ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦੇ ਸੱਦੇ ਤੇ ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਵਿਖੇ ਸੈਂਕੜੇ ਆਂਗਣਵਾੜੀ ਵਰਕਰਾਂ, ਹੈਲਪਰਾਂ ਨੇ ਬਲਾਕ ਪ੍ਰਧਾਨ ਪੂਨਮ ਰਾਣੀ ਦੀ ਅਗਵਾਈ ਵਿੱਚ ਸੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਧਰਨੇ ਨੂੰ ਸੰਬੋਧਨ ਕਰਦੇ ਸਕੱਤਰ ਰਾਜਨਦੀਪ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਦੀ ਨਵੀਂ ਸਿੱਖਿਆ ਨੀਤੀ ਅਨੁਸਾਰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਨਰਸਰੀ ਜਮਾਤਾਂ ਸ਼ੁਰੂ ਕਰਕੇ ਸਕੂਲਾਂ ਵਿੱਚ ਦਾਖਲੇ ਕੀਤੇ ਜਾ ਰਹੇ ਹਨ, ਦੂਜੇ ਪਾਸੇ ਕੇਂਦਰ ਵੱਲੋਂ ਪੋਸ਼ਣ ਟਰੈਕ ਉੱਤੇ ਬੱਚਿਆਂ ਦੀ ਹਾਜ਼ਰੀ ਲਾਈਵ ਮੰਗੀ ਜਾ ਰਹੀ ਹੈ। ਸਰਕਾਰ ਦੀ ਇਸ ਦੋਗਲੀ ਨੀਤੀ ਪ੍ਰਤੀ ਰੋਸ ਜ਼ਾਹਰ ਕਰਦੇ ਹੋਏ ਆਂਗਣਵਾੜੀ ਮੁਲਾਜ਼ਮ ਯੂਨੀਅਨ ਨੇ ਸੀਡੀਪੀਓ ਤੋਂ ਮੰਗ ਪੱਤਰ ਪ੍ਰਮੁੱਖ ਸਕੱਤਰ ਨੂੰ ਭੇਜ ਕੇ ਮੰਗ ਕੀਤੀ ਕਿ ਜਿੰਨੀ ਦੇਰ ਤੱਕ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਆਂਗਣਵਾੜੀ ਕੇਂਦਰਾਂ 'ਚ ਵਾਪਸ ਨਹੀਂ ਕੀਤੇ ਜਾਂਦੇ, ਉਦੋਂ ਤੱਕ ਫੋਟੋ ਕੈਪਚਰ ਦਾ ਕੰਮ ਨਹੀਂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਆਗੂਆਂ ਨੇ ਕਿਹਾ ਕਿ ਆਂਗਣਵਾੜੀ ਸੈਂਟਰਾਂ ਵਿੱਚ ਆਉਣ ਵਾਲਾ ਨਾਸ਼ਤਾ ਨਮਕੀਨ ਦਲੀਆ, ਮਿੱਠਾ ਦਲੀਆ, ਮੁਰਮੁਰੇ, ਪੰਜੀਰੀ ਅਤੇ ਖਿਚੜੀ ਬਹੁਤ ਹੀ ਘਟੀਆ ਕਿਸਮ ਦਾ ਹੁੰਦਾ ਹੈ, ਕਿਉਂਕਿ ਦਲੀਆ ਕੌੜਾ, ਪੰਜੀਰੀ ਕੱਚੀ ਅਤੇ ਕੁਝ ਕੁ ਬਲਾਕਾਂ ਵਿੱਚ ਖਿਚੜੀ ਦੇ ਵਿੱਚ ਸੁੰਡੀਆਂ ਵਰਗੇ ਜੀਅ ਪਾਏ ਗਏ ਹਨ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਸਰਕਾਰ ਅਤੇ ਮਹਿਕਮਾ ਗਰੀਬ ਬੱਚਿਆਂ ਦੀ ਸਿਹਤ ਪ੍ਰਤੀ ਸੰਜੀਦਗੀ ਨਹੀਂ ਹੈ ਅਤੇ ਜੱਚਾ ਤੇ ਬੱਚੇ ਦੀ ਸਿਹਤ ਨਾਲ ਇਹ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਮੰਗਾਂ ਦਾ ਹੱਲ ਛੇਤੀ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਜਥੇਬੰਦੀ ਨੂੰ ਸੰਘਰਸ਼ ਦਾ ਰਾਹ ਫੜਨਾ ਪਵੇਗਾ, ਜਿਸ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਵਿਭਾਗ ਹੋਵੇਗਾ।
ਆ ਸਾਡੇ ਮੰਗ ਪੱਤਰ ਮੈਡਮ ਨੂੰ ਸੀਗਾ, ਸਾਡੇ ਪੋਸ਼ਣ ਟਰੈਕਰ ਦਾ ਜਿਹੜਾ ਫੋਨ ਤੇ ਅਸੀਂ ਆਨਲਾਈਨ ਕੰਮ ਕਰਦੇ ਆ, ਉਹਦੇ ਸੰਬੰਧ ਵਿੱਚ ਸੀਗਾ, ਤੇ ਸਾਡੀ ਜਿਹੜੀ ਫੀਡ ਆ, ਗੰਦੀ ਫੀਡ ਆਈ ਆ, ਉਹਦੇ ਸੰਬੰਧ ਵਿੱਚ ਸੀਗਾ ਕਿ ਨਾਲੇ ਫੀਡ ਜਿਹੜੀ ਹੈੱਡਕੁਆਟਰਾਂ ਤੇ ਸਿੱਟੀ ਜਾਂਦੀ ਆ ਤੇ ਡੋਰ ਟੂ ਡੋਰ ਸਾਨੂੰ ਫੀਡ ਚਾਹੀਦੀ ਆ ਕਿ ਕੁੜੀਆਂ ਦੇ ਜਿਹੜੇ ਪਿੰਡਾਂ ਨੂੰ ਲੈ ਕੇ ਕੁੜੀਆਂ ਆਪ ਢੋਆ ਢਵਾਈ ਕਰਦੀਆਂ ਆ, ਇਹ ਸਾਡੀ ਦਫ਼ਤਰ ਵੱਲੋਂ ਢੋਆ ਢਵਾਈ ਹੋਣੀ ਚਾਹੀਦੀ ਆ।
ਫੀਡ ਵਿੱਚ ਕੀ ਨੁਕਸ ਹੈ? ਕਿਉਂਕਿ ਬਹੁਤ ਵੱਡਾ ਇਲਜ਼ਾਮ ਹੈ, ਕਿਉਂਕਿ ਬੱਚਿਆਂ ਨੇ ਛੋਟਿਆਂ ਨੇ ਖਾਣਾ ਹੁੰਦਾ ਹੈ।
ਹਾਂਜੀ, ਫੀਡ ਦੇ ਵਿੱਚ ਇਦਾਂ ਕਿ ਜਿਹੜੇ ਲਾਭਪਾਤਰੀ ਆ, ਬਹੁਤ ਹੀ ਛੋਟੇ ਲਾਭਪਾਤਰੀ ਆ ਸਾਡੇ, ਤੇ ਉਹਨਾਂ ਦਾ ਇਦਾਂ ਹੈ ਕਿ ਉਹਨਾਂ ਨੂੰ ਅਸੀਂ ਇਹ ਗੰਦੀ ਫੀਡ ਨਹੀਂ ਖਿਲਾ ਸਕਦੇ। ਇਹ ਫੀਡ ਦੇ ਵਿੱਚ ਜਿਹੜਾ ਮਿੱਠਾ ਦਲੀਆ, ਉਹ ਬਿਲਕੁਲ ਹੀ ਗੰਦਾ ਬਣਦਾ ਆ, ਉਹਦਾ ਕੋਈ ਟੇਸਟ ਨਹੀਂ ਹੈਗਾ। ਜਦੋਂ ਖਾਂਦੇ ਆ ਤਾਂ ਕੌੜਾ ਇੰਨਾ ਜ਼ਿਆਦਾ ਕਿ ਬੱਚੇ ਉਲਟੀਆਂ ਕਰਦੇ ਆ। ਤੇ ਜਿਹੜੀ ਖਿਚੜੀ ਆ, ਖਿਚੜੀ ਦੇ ਵਿੱਚ ਹਲਦੀ ਇੰਨੀ ਜ਼ਿਆਦਾ ਤੇ ਉਹਦੇ ਵਿੱਚ ਰੇਤਾ ਆ ਰਿਹਾ ਆ ਤੇ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ। ਤੇ ਜਿਹੜਾ ਮਿੱਠਾ ਦਲੀਆ ਆ, ਨਮਕੀਨ ਦਲੀਆ ਆ, ਨਮਕੀਨ ਦਲੀਏ ਦੇ ਵਿੱਚ ਵੀ ਜਿਹੜੀ ਉਹਦੀ ਨਮਕ ਆ, ਕਿਸੇ 'ਚ ਜ਼ਿਆਦਾ ਬਣ ਆਂਦਾ ਆ ਪੈਕਟ ਖੋਲੇ ਤੇ ਕਿਸੇ ਦੇ ਵਿੱਚ ਇਦਾਂ ਆ ਕਿ ਉਹ 'ਚ ਸਮੈਲ ਆਉਣ ਲੱਗ ਜਾਂਦੀ, ਉਹ ਬੱਚੇ ਉਹ ਵੀ ਖਾਣਾ ਪਸੰਦ ਨਹੀਂ ਕਰਦੇ ਹੈਗੇ।
ਤੇ ਤੁਸੀਂ ਦੱਸਿਆ ਵਿਭਾਗ ਨੂੰ ਆਪਣੇ ਨੂੰ ਵੀ ਇਹਦੇ ਵਿੱਚ ਆਹ ਚੀਜ਼ ਆ ਰਹੀਆਂ ਹੈਗੀ ਇੱਦਾਂ?
ਹਾਂਜੀ, ਅਸੀਂ ਬੱਗ ਲੱਖ ਅਲੱਗ-ਅਲੱਗ ਮੀਨਜ਼ ਬਲਾਕਾਂ ਦੇ ਵਿੱਚ ਅਸੀਂ ਸਾਰੇ ਮੰਗ ਪੱਤਰ ਦੇ ਰਹੇ ਹਾਂ, ਸੀਡੀਪੀਓ ਮੈਡਮ ਨੂੰ, ਆਪਣੇ ਡੀਪੀਓ ਸਰ ਨੂੰ, ਅਸੀਂ ਐਸਡੀਐਮ ਸਰ ਨੂੰ ਵੀ ਮੰਗ ਪੱਤਰ ਦਿੱਤੇ ਆ ਕਿ ਜਿਹੜੀ ਇਹ ਸਾਡੀ ਫੀਡ ਆ, ਇਹ ਵਧੀਆ ਕੁਆਲਿਟੀ ਦੀ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਸਾਡੇ ਲਾਭਪਾਤਰੀ ਉਹਨਾਂ ਦੀ ਸਿਹਤ ਦੇ ਨਾਲ ਅਸੀਂ ਖਿਲਵਾੜ ਨਾ ਕਰ ਸਕੀਏ।
ਕੋਈ ਬਦਲਾਅ ਆਇਆ ਉਹ ਤੋਂ ਤੁਹਾਡੇ ਕੰਪਲੇਂਟ ਕਰਨ ਤੋਂ ਬਾਅਦ?
ਨਹੀਂ, ਅੱਜ ਤੱਕ ਤਾਂ ਹਜੇ ਕੋਈ ਸਾਨੂੰ ਇਹਦਾ ਬਦਲਾਵ ਨਹੀਂ ਆਇਆ ਹੈਗਾ ਤੇ ਨਾ ਹੀ ਸਾਨੂੰ ਕੋਈ ਇਹਨਾਂ ਨੇ ਕਿਹਾ ਆ ਕਿ ਅਸੀਂ ਵਿਸ਼ਵਾਸ ਦਿਲਾਣੇ ਕਿ ਜਿਹੜੀ ਨੈਕਸਟ ਟਾਈਮ ਫੀਡ ਆਊਗੀ, ਵਧੀਆ ਆਊਗੀ।
ਤੇ ਕੱਲ ਨੂੰ ਕੋਈ ਨੁਕਸਾਨ ਕਿਸੇ ਬੱਚੇ ਦਾ ਹੋ ਜਾਂਦਾ ਹੈਗਾ ਤਾਂ ਉਹਦੀ ਜ਼ਿੰਮੇਵਾਰੀ ਕਿਹਤੇ ਤੇ ਨਿਰਧਾਰਤ ਹੋਊਗੀ ਫਿਰ?
ਇਹ ਤਾਂ ਇਦਾਂ ਆ ਕਿ ਜਿਹੜੀ ਹੁਣ ਘਟੀਆ ਫੀਡ ਅਸੀਂ ਵਰਕਰ ਇੱਕ ਦੇ ਰਹੀ ਇੱਕ ਪਿੰਡ ਦੇ ਵਿੱਚ, ਉਹ ਵਰਕਰ ਦੇ ਉੱਤੇ ਹੀ ਲਗਾਇਆ ਜਾਊਗਾ ਕਿ ਇਹ ਵਧੀਆ ਕੁਆਲਿਟੀ ਦੀ ਨਹੀਂ ਜਾਂ ਐਕਸਪਾਇਰ ਦੇ ਦਿੱਤੀ ਸਾਡੇ ਬੱਚੇ ਨੂੰ, ਤਾਂ ਹੀ ਸਾਡਾ ਬੱਚਾ ਬਿਮਾਰ ਹੋਇਆ ਆ। ਅਸੀਂ ਤਾਂ ਜਿਹੜੀ ਇਹ ਚੀਜ਼ ਦੀ ਜ਼ਿੰਮੇਵਾਰੀ ਅਸੀਂ ਆਪਣੇ ਵਿਭਾਗ ਨੂੰ ਦੇ ਰਹੇ ਹਾਂ ਕਿ ਸਾਡਾ ਵਿਭਾਗ ਹੀ ਇਸ ਚੀਜ਼ ਤੇ ਜ਼ਿੰਮੇਵਾਰ ਹੋਊਗਾ ਜੇ ਬੱਚਿਆਂ ਨੂੰ ਕੱਲ੍ਹ ਨੂੰ ਕਿਸੇ ਨੂੰ ਕੁਝ ਹੋ ਰਿਹਾ ਆ। ਪਰ ਜਿਹੜਾ ਸਾਡਾ ਵਿਭਾਗ ਆ ਉਹ ਅੱਖਾਂ ਬੰਦ ਕਰਕੇ ਬੈਠਾ ਹੋਇਆ ਆ, ਉਹਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਜਿਹੜੀ ਫੀਡ ਆ ਇੰਨੀ ਟਾਈਮ ਤੋਂ ਗੰਦੀ ਆ ਰਹੀ ਆ ਔਰ ਘਟੀਆ ਕੁਆਲਿਟੀ ਦੀ ਆ ਰਹੀ ਆ। ਤੇ ਕਿੰਨੇ ਕਿੰਨੇ ਟਾਈਮ ਦੀ ਫੀਡ ਜਦੋਂ ਇੱਕ ਇੱਕ ਮਹੀਨਾ ਰਹਿ ਜਾਂਦਾ ਆ, ਉਸ ਇੱਕ ਮਹੀਨੇ ਦੇ ਵਿੱਚ ਸਾਨੂੰ ਕਹਿ ਦਿੰਦਾ ਕਹਿ ਦਿੱਤਾ ਜਾਂਦਾ ਕਿ ਜਿਹੜੀ ਫੀਡ ਆ ਉਹ ਤੁਸੀਂ ਲਾਭਪਾਤਰੀਆਂ 'ਚ ਵੰਡੀ ਜਾਵੇ, ਜਦ ਕਿ ਘੱਟੋ ਘੱਟ ਚਾਰ ਜਾਂ ਪੰਜ ਮਹੀਨਿਆਂ ਦਾ ਗੈਪ ਹੋਣਾ ਚਾਹੀਦਾ ਫੀਡ ਦੇ ਵਿੱਚ ਵੀ ਅਸੀਂ ਆਰਾਮ ਨਾਲ ਜਿਹੜੀ ਦੇ ਸਕੀਏ।
ਤੇ ਇਹ ਜਿਹੜੀ ਸਾਡੀ ਫੀਡ ਹੈਗੀ ਆ, ਜਦੋਂ ਦਿੰਦੇ ਆ ਲੋਕਾਂ ਨੂੰ, ਕਿਉਂਕਿ ਘਰਾਂ ਵਿੱਚ ਜਾਣ ਦੀ ਦਿੰਦੇ ਹੈਗੇ, ਮਾਪਿਆਂ ਦਾ ਉਹਨਾਂ ਦਾ ਕਿਹੋ ਜਿਹਾ ਰਿਸਪੌਂਸ ਹੁੰਦਾ ਫੀਡ ਦੇਖ ਕੇ ਫਿਰ?
ਹਾਂਜੀ, ਜਿਹੜੇ ਸਾਡੇ ਲਾਭਪਾਤਰੀ ਆ ਉਹ ਤਾਂ ਬਿਲਕੁਲ ਹੀ ਇਸ ਫੀਡ ਨੂੰ ਲੈ ਕੇ ਖੁਸ਼ ਨਹੀਂ ਹੈਗੇ। ਸਾਰੇ ਲਾਭਪਾਤਰੀ ਇਹੀ ਵਿਰੋਧ ਕਰਦੇ ਨੇ ਕਿ ਤੁਸੀਂ ਇਹ ਜਿਹੜੀ ਫੀਡ ਆ ਸਰਕਾਰ ਨੂੰ ਵਾਪਸ ਕੀਤੀ ਜਾਵੇ। ਉਹਨਾਂ ਨੂੰ ਇਹ ਕਿਹਾ ਜਾਵੇ ਵੀ ਜਿਹੜੀ ਅਸੀਂ ਇਹ ਫੀਡ ਆ ਅਸੀਂ ਖਾਣੀ ਪਸੰਦ ਨਹੀਂ ਕਰਦੇ ਹੈਗੇ। ਸਾਨੂੰ ਜੋ ਪਹਿਲਾਂ ਅੱਜ ਤੋਂ ਇੰਨੇ ਸਾਲ ਪਹਿਲਾਂ ਦਾ ਦਲੀਆ ਤੇ ਖਿਚੜੀ, ਦਲੀਆ ਤੇ ਖੀਰ ਸਾਡੇ ਸੈਂਟਰਾਂ ਦੇ ਵਿੱਚ ਸੁੱਕਾ ਦੁੱਧ, ਖੰਡ, ਦਲੀਆ ਸਾਡੀਆਂ ਹੈਲਪਰਾਂ ਆਪ ਬਣਾ ਕੇ ਬੱਚਿਆਂ ਨੂੰ ਤਾਜ਼ਾ ਤਾਜ਼ਾ ਖਵਾਉਂਦੀਆਂ ਸੀਆਂ ਤੇ ਲਾਭਪਾਤਰੀਆਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਸੀ ਉਹ ਲੈ ਕੇ ਜਾਂਦੀਆਂ ਸੀ ਸਾਡੇ ਕੋਲ ਡੋਲੂਆਂ ਦੇ ਵਿੱਚ, ਤੇ ਉਹਨਾਂ ਨੂੰ ਉਹੀ ਖਾਣਾ ਪਸੰਦ ਆ। ਉਹ ਅੱਜ ਵੀ ਇਹੀ ਸਾਡੇ ਮੋਹਰੇ ਕਹਿੰਦੇ ਆ ਕਿ ਸਾਡੀ ਬੇਨਤੀ ਆ ਕਿ ਸਾਨੂੰ ਇਹ ਜਿਹੜੀ ਫੀਡ ਆ ਸਾਡੇ ਬੱਚਿਆਂ ਨੂੰ ਦਿੱਤੀ ਨਾ ਜਾਵੇ, ਕਿਉਂਕਿ ਸਾਡੇ ਬੱਚੇ ਇਹ ਫੀਡ ਬਿਲਕੁਲ ਲਾਈਕ ਨਹੀਂ ਕਰਦੇ, ਸਾਰਾ ਕੁਝ ਰੈਡੀਮੇਡ ਆ। ਸਾਨੂੰ ਆਪ ਪਕਾਇਆ ਹੋਇਆ ਭੋਜਨ ਜਿਹੜਾ ਸਾਨੂੰ ਕਹਿੰਦੇ ਕਿ ਤੁਸੀਂ ਬਣਾਓ ਸੈਂਟਰਾਂ 'ਚ ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਇਹੀ ਫੀਡ ਖਾਣ।
ਅਗਲੀ ਕੀ ਰਣਨੀਤੀ ਆਂਗਣਵਾੜੀ ਵਰਕਰ ਵੱਲੋਂ ਤੁਸੀਂ ਹੁਣ ਬਣਾ ਰਹੇ ਹੈਗੇ ਆ?
ਸਾਡੀ ਇਹੀ ਹੈ ਕਿ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ, ਇਸ ਚੀਜ਼ ਤੇ ਅਸੀਂ ਵਿਰੋਧ ਕੀਤਾ ਜਾਊਗਾ। ਤੇ ਜਿਹੜੇ ਸਾਡੇ ਲਾਭਪਾਤਰੀ ਜਿਹੜੇ ਇਹਨਾਂ ਫੀਡ ਨੂੰ ਖਾ ਰਹੇ ਨੇ, ਉਹ ਕਹਿੰਦੇ ਅਸੀਂ ਬਿਲਕੁਲ ਲੈਣੀ ਬੰਦ ਕਰ ਦਾਂਗੇ, ਤੇ ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਲਾਭਪਾਤਰੀ ਵੀ ਸਾਡੇ ਨਾਲ ਸੜਕਾਂ ਤੇ ਉਤਰਨਗੇ, ਤਾਂ ਸਰਕਾਰ ਨੂੰ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ ਕਿ ਇਹ ਜਿਹੜੀ ਫੀਡ ਆ ਬੰਦ ਕੀਤੀ ਜਾਵੇ।